ਦੇਸ਼ ਭਰ ਵਿੱਚ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ। ਪੰਜਾਬ ਵਿੱਚ ਲੋਕ ਸਭਾ ਦੀਆਂ ਚੋਣਾਂ ਇੱਕ ਜੂਨ ਤੋਂ ਹੋਣਗੀਆਂ, ਨਤੀਜੇ ਚਾਰ ਜੂਨ ਨੂੰ ਘੋਸ਼ਿਤ ਕੀਤੇ ਜਾਣਗੇ। ਵੱਖ-ਵੱਖ ਪਾਰਟੀਆਂ ਵੱਲੋਂ ਤਿਆਰੀਆਂ ਜੋਰਾਂ ਤੇ ਚੱਲ ਰਹੀਆਂ ਹਨ। ਬੇਸ਼ੱਕ ਪੰਜਾਬ ਦੇ ਅੱਠ ਲੋਕ ਸਭਾ ਚੋਣਾਂ ਦੇ ਉਮੀਦਵਾਰ ਆਮ ਆਦਮੀ ਪਾਰਟੀ ਵੱਲੋਂ ਅਨਾਉਂਸ ਕਰ ਦਿੱਤੇ ਗਏ ਹਨ, ਪਰ ਲੁਧਿਆਣੇ ਦੇ ਵਿੱਚ ਅਜੇ ਤੱਕ ਕੋਈ ਵੀ ਉਮੀਦਵਾਰ ਘੋਸ਼ਿਤ ਨਹੀਂ ਕੀਤਾ ਗਿਆ। ਜ਼ਿਆਦਾ ਲੁਧਿਆਣਾ ਦੀ ਲੋਕ ਸਭਾ ਚੋਣਾਂ ਨੂੰ ਲੈ ਕੇ ਲੁਧਿਆਣਾ ਦੇ ਦੱਖਣੀ ਇਲਾ- ਹਲਕੇ ਤੋਂ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਨਾਲ ਗੱਲਬਾਤ ਕ- ਹੋਈ, ਤਦ ਉਹਨਾਂ ਨੇ ਦੱਸਿਆ ਕਿ ਉਹਨਾਂ ਦੀਆਂ ਪੂਰੀਆਂ ਤਿਆਰੀਆਂ ਹਨ। ਪਾਰਟੀ ਜਿਸ ਨੂੰ ਮਰਜ਼ੀ ਉਮੀਦਵਾਰ ਬਣਾ ਸਕਦੀ ਹੈ ਤੇ ਉਹ ਪਾਰਟੀ ਜਿਸ ਨੂੰ ਮਰਜ਼ੀ ਉਮੀਦਵਾਰ ਬਣਾਏ, ਸਾਰੇ ਵਿਧਾਇਕ ਉਸ ਦਾ ਸਾਥ ਦੇਣਗੇ। ਉਹਨਾਂ ਇਹ ਵੀ ਕਿਹਾ ਕਿ ਪਾਰਟੀ ਦੀ ਮਰਜ਼ੀ ਹੈ, ਜਿਸ ਨੂੰ ਮਰਜ਼ੀ ਟਿਕਟ ਦੇਵੇ ਅਤੇ ਜਿਸ ਨੂੰ ਨਾ ਮਰਜ਼ੀ ਦੇਵੇ, ਪਰ ਉਹਨਾਂ ਦੀਆਂ ਤਿਆਰੀਆਂ ਪੂਰੀਆਂ ਹਨ। ਕਿਸੇ ਵੀ ਵਿਧਾਇਕ ਨੂੰ ਟਿਕਟ ਦੇਣ ਤੇ ਬੋਲੇ ਵਿਧਾਇਕ, ਕਿਹਾ ਕਿ ਜੇਕਰ ਉਹਨਾਂ ਦਾ ਕੋਈ ਸਾਥੀ ਅੱਗੇ ਵਧਦਾ ਹੈ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋਏਗੀ। ਉਹਨਾਂ ਨੇ ਲੋਕਾਂ ਨੂੰ ਵੀ ਨਿਰਪੱਖ ਤਰੀਕੇ ਨਾਲ VOTING ਕਰਨ ਦੀ ਅਪੀਲ ਕੀਤੀ ਹੈ।
ਪਹਿਲਾਂ ਤਾਂ ਮੈਂ ਜਿਹੜੀਆਂ ਅੱਠ ਸੀਟਾਂ ਸਾਡੀਆਂ ਅਨਾਉਂਸ ਹੋਈਆਂ, ਉਹ ਸਾਰੇ ਕੈਂਡੀਡੇਟ ਨੂੰ ਵਧਾਈ ਦਿੰਦੀ ਹਾਂ ਔਰ ਮੈਂ ਆਪਣੇ ਸੀਐਮ ਸਾਹਿਬ ਦਾ ਧੰਨਵਾਦ ਵੀ ਕਰਦੀ ਹਾਂ ਅਤੇ ਨਾਲ ਹੀ ਨਾਲ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੰਤਰੀ ਸਾਹਿਬਾਨਾਂ ਨੂੰ ਇਹ ਜਿਹੜੀਆਂ ਸੀਟਾਂ ਅਨਾਉਂਸ ਕਰਕੇ ਅਤੇ ਜਿਹੜਾ ਚੋਣਾਂ ਦਾ ਬਿਗਲ ਵਜਾਇਆ।
ਲੁਧਿਆਣਾ ਦੇ ਵਿੱਚ ਕਿੱਦਾਂ ਤਿਆਰੀ ਰਹਿਣ ਵਾਲੀ ਹੈ? ਕਿਉਂਕਿ ਲੁਧਿਆਣਾ ਮੇਨ ਹੱਬ ਹੈ, ਇੱਥੇ ਬਿਜ਼ਨਸਮੈਨ ਵੀ ਦੇਖਦਾ ਵੀ ਕੋਈ ਉਹਨੂੰ ਜੋ ਵੱਧ ਤੋਂ ਵੱਧ ਸਹੂਲਤਾਂ ਮਿਲਣ। ਜ਼ਰੂਰ ਭਗਵੰਤ ਮਾਨ ਦਾ ਵੀ, ਮੈਂ ਕਹਿੰਦਾ ਭਗਵੰਤ ਮਾਨ ਸਾਹਿਬ ਦਾ ਵੀ ਪੂਰਾ ਲੁਧਿਆਣਾ ਨਾਲ ਪਿਆਰ ਕਾਫੀ ਨਜ਼ਰ ਵੀ ਆਉਂਦਾ ਹੈ, ਲਗਾਤਾਰ ਇੱਥੇ ਗੇੜੇ ਵੀ ਮਾਰਦੇ ਰਹਿੰਦੇ ਆ, ਵਪਾਰੀਆਂ ਨਾਲ ਗੱਲਬਾਤ ਵੀ ਕਰਦੇ ਰਹਿੰਦੇ ਆ। ਲੁਧਿਆਣੇ ਦੀ ਰਾਜਨੀਤੀ ਤੇ ਕਿਸ ਤਰੀਕੇ ਦਾ ਪ੍ਰਭਾਵ ਪੈਣਾ?
ਦੇਖੋ, ਮੇਰੀਆਂ ਵਪਾਰੀਆਂ ਨਾਲ ਮੀਟਿੰਗ ਹੁੰਦੀਆਂ ਰਹਿੰਦੀਆਂ। ਬਾਕੀ ਲੋ ਜਿਹੜੀ ਵਪਾਰੀ ਮਿਲਣੀ ਆ, ਸੀਐਮ ਸਾਹਿਬ ਅਤੇ ਅਰਵਿੰਦ ਕੇਜਰੀਵਾਲ ਜੀ ਵੀ ਵਪਾਰੀਆਂ ਨਾਲ ਮੀਟਿੰਗ ਕਰਕੇ ਗਏ ਆ, ਮੈਂ ਵੀ ਇੰਡਸਟਰੀਲਿਸਟ ਨਾਲ ਮੀਟਿੰਗ ਕਰ ਰਹੀ ਹਾਂ। ਔਰ ਜਿੱਥੋਂ ਤੱਕ ਦੇਖਿਆ ਜਾਵੇ, ਇੰਡਸਟਰੀਲਿਸਟ ਖੁਸ਼ ਨੇ, ਉਹ ਚਾਹੁੰਦੇ ਆ ਕਿ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਕਮ ਸੇ ਕਮ ਸਾਡੇ ਨਾਲ ਮੀਟਿੰਗਾਂ ਕਰਕੇ ਸਾਨੂੰ ਪੁੱਛਿਆ ਤਾਂ ਸਹੀ। ਅਤੇ ਦੂਸਰੀ, ਅੱਜ ਜਿਹੜੇ ਮੇਰੇ ਹਲਕੇ ਦੇ ਇੰਡਸਟਰੀਲਿਸਟ ਆ, ਉਹ ਜਦੋਂ ਵੀ ਉਹਨਾਂ ਨਾਲ ਮੈਂ ਮਿਲਦੀ ਹਾਂ, ਉਹ ਕਹਿੰਦੇ ਆ ਕਿ ਸੀਐਮ ਸਾਹਿਬ ਦਾ ਧੰਨਵਾਦ ਕਰੋ, ਕਿਉਂਕਿ ਅੱਜ ਤੱਕ ਜਿਹੜੀਆਂ ਉੱਥੇ ਅਸੀਂ ਡਿਵੈਲਪਮੈਂਟ ਕੀਤੀਆਂ, ਰੋਡਸ ਬਣਾਈਆਂ ਜਾਂ ਉੱਥੇ ਸੀਵਰ ਪਾਣੀ ਦੀਆਂ ਜਿਹੜੀਆਂ ਉਹਨਾਂ ਨੂੰ ਆ ਰਹੀਆਂ ਸਮੱਸਿਆਵਾਂ ਸੀਗੀਆਂ। ਥੋੜ੍ਹੇ ਦਿਨ ਪਹਿਲਾਂ ਤੁਸੀਂ ਪਵਾ ਦੇ ਵਿੱਚ ਅਸੀਂ ਇੱਕ ਜਿਹੜਾ ਛਿਆਹਠ ਕੇ ਵੀ ਦਾ ਨਵਾਂ ਗ੍ਰਿਡ ਵੀ ਖੜ੍ਹਾ ਕੀਤਾ ਅਤੇ ਇਹਨਾਂ ਦੀਆਂ ਲੰਮੀਆਂ ਸਮੇਂ ਦੀਆਂ ਜਿਹੜੀਆਂ ਮੁਸ਼ਕਲਾਂ ਸੀ, ਕਿਸੇ ਨੇ ਸੁਣੀਆਂ ਨਹੀਂ ਅਤੇ ਉਹ thanks ਕਰਦੇ ਆ ਕਿ ਇਹ ਪੰਜਾਬ ਸਰਕਾਰ ਪਹਿਲੀ ਸਰਕਾਰ ਆ, ਸਾਡੀ ਆਪਣੀ ਬਣਾਈ ਹੋਈ ਸਰਕਾਰ ਆ, ਜਿਹੜੀ ਕਿ ਵਪਾਰੀਆਂ ਦੀ ਬਾਂਹ ਫੜਦੀ ਆ, ਇੰਡਸਟਰੀਲਿਸਟ ਦੀ ਬਾਂਹ ਫੜਦੀ ਆ।
ਕਈ ਜਗ੍ਹਾ ਤੋਂ ਕੈਬਨਿਟ ਮੰਤਰੀਆਂ ਨੂੰ ਜਿਹੜੀ ਹੈ ਸੀਟ ਦਿੱਤੀ ਗਈ ਹੈ। ਕੀ ਲੱਗਦਾ ਲੁਧਿਆਣੇ ਦੇ ਵਿੱਚ ਕਿਹ ਕਿਹੋ ਜਿਹਾ ਜਿਹੜਾ ਕੈਂਡੀਡੇਟ ਆਊਗਾ ਜਾਂ ਕਿਸ ਦੀ ਜਿਹੜੀ ਸਿਫਾਰਸ਼ ਤੁਹਾਡੇ ਵੱਲੋਂ ਕੀਤੀ ਗਈ ਹੈ?
ਦੇਖੋ, ਲੁਧਿਆਣਾ ਇੱਕ ਮੇਨ ਜਿਹੜਾ ਜੇ ਅਸੀਂ ਕਹੀਏ ਤਾਂ ਹਾਰਟ ਆਫ ਪੰਜਾਬ ਆ, ਲੇਕਿਨ ਇੱਥੇ ਜਿਹੜਾ ਵੀ ਕੈਂਡੀਡੇਟ ਪਾਰਟੀ ਦੇਊਗੀ, ਕਿਉਂਕਿ ਹਾਈ ਕਮਾਂਡ ਦਾ ਡਿਸੀਜਨ ਹੋਏਗਾ। ਸਾਡੇ ਸਾਰੇ ਜਿਹੜੇ ਅਸੀਂ ਐਮ ਐਲ ਏ ਸਾਹਿਬਾਨ ਆ ਇਕੱਠੇ ਆ ਔਰ ਇੱਥੋਂ ਦੇ ਜਿਹੜੇ ਐਮ ਪੀ ਨੂੰ ਅਸੀਂ ਬਹੁਮਤ ਦੀ ਲੀਡ ਨਾਲ ਜਿਤਾ ਕੇ ਭੇਜਾਂਗੇ।
ਲੁਧਿਆਣੇ ਦੀ ਇੱਕ ਗੱਲ ਆ ਵੀ ਹਰ ਵਪਾਰੀ, ਤੁਸੀਂ ਵਪਾਰੀਆਂ ਦੀ ਵੀ ਗੱਲ ਕੀਤੀ ਤਾਂ ਹਰ ਵਪਾਰੀ ਚਾਹੁੰਦਾ ਵੀ ਸ਼ਾਂਤੀ ਰਵੇ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਸਹੀ ਰਹੇ। ਜ਼ਰੂਰ ਪਿਛਲੇ ਬੀਤੇ ਦਿਨ ਅਸੀਂ ਕਾਫੀ ਦੇਖਿਆ ਵੀ ਪੁਲਿਸ ਵੀ ਐਗਰੈਸਿਵ ਹੋਈ, ਪੁਲਿਸ ਨੇ ਵੀ ਜਿਹੜਾ ਸਿੱਧੇ ਤੌਰ ਤੇ ਐਨਕਾਊਂਟਰ ਵੀ ਹੋਏ ਆ ਲੁਧਿਆਣਾ ਦੇ ਵਿੱਚ, ਪਰ ਹਜੇ ਵੀ ਕਿਤੇ ਨਾ ਕਿਤੇ ਲੱਗ ਰਿਹਾ ਵੀ ਲੋਕੀ, ਲੁਧਿਆਣੇ ਦੇ ਲੋਕ ਡਰਦੇ ਨੇ ਰਾਤ ਨੂੰ ਨਿਕਲਣ ਤੋਂ ਪਹਿਲਾਂ। ਵਪਾਰੀ ਵੀ ਜਿਹੜਾ, ਕਈ ਵਾਰੀ ਵਪਾਰੀਆਂ ਦੇ ਮੂੰਹ ਤੋਂ ਵੀ ਸੁਣਿਆ ਵੀ ਅਸੀਂ ਘਰਾਂ ਨੂੰ ਹੁਣ ਜਲਦੀ ਜਾਣਾ ਸ਼ੁਰੂ ਕਰਤਾ।
ਐਸੀ ਕੋਈ ਗੱਲ ਨਹੀਂ, ਮੈਂ ਤੁਹਾਡੇ ਵਿੱਚ ਬੈਠ ਕੇ ਇਹ ਗੱਲ ਕਹਿੰਦੀ ਹਾਂ ਕਿ ਜਿਹੜੇ ਸੀ ਪੀ ਸਾਹਿਬ ਆ ਉਹ ਹਮੇਸ਼ਾ ਮੁਸਤੈਦ ਰਹਿੰਦੇ ਇਸ ਗੱਲ 'ਤੇ ਔਰ ਇਹਨਾਂ ਚੀਜ਼ਾਂ ਨੂੰ ਜਿਹੜੀਆਂ ਨੂੰ ਕੰਟਰੋਲ ਵੀ ਕੀਤਾ ਔਰ ਅੱਗੇ ਵਾਸਤੇ ਵੀ ਹੋਏਗਾ ਔਰ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਕੰਟਰੋਲ 'ਚ ਰਹੇਗੀ, ਕਿਉਂਕਿ ਅੱਗੇ ਵੀ ਇਲੈਕਸ਼ਨ ਆਉਣ ਵਾਲੀਆਂ ਅਤੇ ਜਿਹੜੀਆਂ ਬਾਹਰੋਂ ਫੋਰਸਿਸ ਵੀ ਇੱਥੇ ਆ ਚੁੱਕੀਆਂ ਨੇ, ਲੋਕਾਂ ਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ।
ਮਤਲਬ ਜਿਵੇਂ ਅਸੀਂ ਕੱਲ ਇਲੈਕਸ਼ਨ ਕਮਿਸ਼ਨ ਦੇ ਵਿੱਚ ਸੁਣੀ ਸੀਗੀ ਪ੍ਰੈਸ ਕਾਨਫਰੰਸ, ਉਹ ਵੀ ਕਹਿ ਰਹੇ ਸੀ ਵੀ ਐਤਕੀ ਜਿਹੜਾ ਹੈ ਵੀ ਇਲੈਕਸ਼ਨਸ ਜਿਹੜੇ ਆ ਉਸ ਦੇ ਵਿੱਚ ਕੋਈ ਵੀ ਲੜਾਈ ਲੜੂਈ ਝਗੜਾ ਨਹੀਂ ਦੇਖਣ ਨੂੰ ਮਿਲੇਗਾ, ਫੋਰਸਿਸ ਜਿਹੜੀਆਂ ਤੈਨਾਤ ਰਹਿਣਗੀਆਂ, ਇਹ ਵੀ ਗੱਲ ਉਹਨਾਂ ਨੇ ਕਹੀ ਸੀ।
ਫੋਰਸਿਸ ਮੇਰੇ ਖਿਆਲ ਇੱਕ ਹਫ਼ਤੇ ਤੋਂ ਜਿਹੜੀਆਂ ਜਗ੍ਹਾ ਜਗ੍ਹਾ 'ਤੇ ਸ਼ਾਮ ਨੂੰ ਸਵੇਰੇ ਨਾਕੇ ਲੱਗਦੇ ਨੇ, ਤਾਇਨਾਤ ਹੁੰਦੇ ਨੇ। ਬਾਕੀ ਜਿੱਥੇ ਜਿੱਥੇ ਵੀ ਇਲੈਕਸ਼ਨਾਂ ਹੋਣਗੀਆਂ ਹਰ ਜਗ੍ਹਾ ਕੈਮਰੇ ਹੋਣਗੇ, ਕਿਉਂਕਿ ਤੁਸੀਂ ਦੇਖਿਆ ਹੋਊਗਾ ਕਿਉਂਕਿ ਇੱਕ ਐਸੀ ਪਾਰਟੀ ਜਿਹੜੀ ਵੋਟਾਂ ਚੋਰੀ ਕਰਦੀ ਫੜੀ ਗਈ ਔਰ ਜਿਤਨ ਜਿੰਨੇ ਵੀ ਹੁਣ ਇੱਥੇ ਬੂਥ ਹੋਣਗੇ ਹਰੇਕ ਬੂਥ ਦੇ ਉੱਤੇ ਕੈਮਰੇ ਲੱਗਣੇ ਹੋ ਲੱਗੇ ਜਾਣਗੇ ਔਰ ਤੀਜੀ ਅੱਖ ਵੀ ਉੱਪਰੋਂ ਇਹਨਾਂ ਨੂੰ ਕਵਰ ਕਰੇਗੀ।
ਕਿਹੜੀ ਪਾਰਟੀ ਦੀ ਗੱਲ ਕਰ ਰਹੇ ਹੋ?
ਤੁਸੀਂ ਦੇਖਿਆ ਹੀ ਹੈ ਪਿੱਛੇ ਚੰਡੀਗੜ੍ਹ ਦੇ ਵਿੱਚ ਕੀ ਹੋਇਆ, ਇੱਕ ਜਿਹੜੀ ਭਾਜਪਾ ਜਿਹੜੀ ਪਾਰਟੀ ਹੈ ਇਹ ਵੋਟ ਚੋਰੀ ਕਰਦੀ ਫੜੀ ਗਈ ਹੈ, ਜਿਹੜੀ ਕਿ ਕੌਂਸਲਰ ਦੀ ਇਲੈਕਸ਼ਨ ਬਹੁਤ ਛੋਟੀ, ਮੇਅਰ ਦੀ ਇਲੈਕਸ਼ਨ ਬਹੁਤ ਛੋਟੀ ਇਲੈਕਸ਼ਨ ਹੁੰਦੀ ਆ ਅਤੇ ਆਲ ਓਵਰ ਜੇ ਅਸੀਂ ਦੇਖੀਏ ਜਿਵੇਂ ਹੁਣ ਐਮ ਪੀ ਦੀਆਂ ਚੋਣਾਂ ਹੁੰਦੀਆਂ ਤਾਂ ਉੱਥੇ ਕੀ ਹੁੰਦਾ ਹੋਏਗਾ ਤੁਸੀਂ ਸਾਰੇ ਆਪ ਅੰਦਾਜ਼ਾ ਲਗਾ ਸਕਦੇ ਹੋ।
ਤੇ ਮੈਡਮ ਜੀ, ਲੋਕ ਵਿਰੋਧੀ ਪਾਰਟੀਆਂ ਦਾ ਕਹਿਣਾ ਵੀ ਆਮ ਪਾਰਟੀ ਕੋਲ ਕੋਈ ਕੈਂਡੀਡੇਟ ਨਹੀਂ ਹੈਗੇ, ਵੀ ਇਹਨਾਂ ਨੇ ਜਿਹੜੇ ਕੈਂਡੀਡੇਟ ਲਿਆਏ ਵੀ ਥੋੜ੍ਹੇ ਗਾਇਕ ਲੈ ਆਏ ਨੇ, ਸਿੰਗਰ ਲੈ ਆਏ ਨੇ, ਇਹਨਾਂ ਕੋਲ ਪੜ੍ਹੇ ਲਿਖੇ ਕੈਂਡੀਡੇਟ ਬਹੁਤ ਘੱਟ।
ਦੇਖੋ, ਚਾਹੇ ਗਾਇਕ ਆ ਚਾਹੇ ਸਿੰਗਰ ਆ, ਲੇਕਿਨ ਉਹ ਪੜ੍ਹੇ ਲਿਖੇ ਆ। ਜੇ ਅੱਜ ਅਸੀਂ ਦੇਖੀਏ ਸਾਡੇ ਐਮ ਐਲ ਏ ਸਾਹਿਬਾਨ ਬਲਕਾਰ ਸਿੱਧੂ ਹੈ, ਉਹ ਐਮ ਐਲ ਏ ਹੋਣ ਦੇ ਨਾਤੇ ਵੀ ਆਪਣੇ ਅਖਾੜੇ ਲਾਉਂਦੇ ਆ, ਆਪਣੀ ਮਿਹਨਤ ਕਰਦੇ ਆ। ਅਤੇ ਕੀ ਇਹ ਸਮਾਜ ਦੇ ਲੋਕ ਨਹੀਂ, ਪੜ੍ਹੇ ਲਿਖੇ ਲੋਕ ਨੇ ਔਰ ਬੈਟਰ ਆਪਣੀ ਪਰਫੋਰਮੈਂਸ ਦੇ ਰਹੇ ਆ? ਇਹ ਲੋਕਾਂ ਦਾ ਵਹਿਮ ਹੈ ਔਰ ਮੈਂ ਚਾਹੁੰਦੀ ਹਾਂ ਵੀ ਇਹਨੂੰ ਇਹ ਚੀਜ਼ਾਂ ਨੂੰ ਮਨ ਤੋਂ ਵਿਸਾਰ ਦੇਣਾ ਚਾਹੀਦਾ। ਆਮ ਲੋਕਾਂ ਨੂੰ ਜਿਸ ਤਰ੍ਹਾਂ ਬਾਨਵੇਂ ਜਿਹੜੀਆਂ ਸੀਟਾਂ ਦਿੱਤੀਆਂ, ਅਤੇ ਪਹਿਲਾਂ ਤਾਂ ਇਹ ਵੀ ਕਹਿੰਦੇ ਸੀ ਕਿ ਇਹ ਨਵੇਂ ਆ, ਇਹਨਾਂ ਤੋਂ ਸਰਕਾਰ ਨਹੀਂ ਚੱਲਣੀ, ਅੱਜ ਸਰਕਾਰ ਵੀ ਚੱਲ ਰਹੀ ਹੈ। ਸੀ ਐਮ ਸਾਹਿਬ ਦੀ ਜਿਹੜੀ ਕਾਰਗੁਜ਼ਾਰੀ ਹੈ ਬਹੁਤ ਵਧੀਆ ਅਤੇ ਲੋਕਾਂ ਦੇ ਵਿੱਚ ਜਦੋਂ ਅਸੀਂ ਵਿਚਰਦੇ ਹਾਂ ਲੋਕ ਸਾਨੂੰ ਕਹਿੰਦੇ ਆ ਅਤੇ ਉਹ ਸਰਕਾਰ ਦੀਆਂ ਜਿਹੜੀਆਂ ਕੰਮਾਂ ਤੋਂ ਲੋਕ ਖੁਸ਼ ਨੇ।
ਲੱਗਦਾ ਕਿਸੇ ਵਿਧਾਇਕ ਨੂੰ ਜਿਹੜੀ ਹੈ ਟਿਕਟ ਦਿੱਤੀ ਜਾ ਸਕਦੀ, ਜਿਸ ਤਰ੍ਹਾਂ ਅ, ਦੂਜੇ ਪਾਸੋਂ ਜਿਹੜੇ ਮੰਤਰੀਆਂ ਨੂੰ ਟਿਕਟ ਦਿੱਤੀ ਗਈ, ਕਿਉਂਕਿ ਲੁਧਿਆਣੇ 'ਚ ਕੋਈ ਕੈਬਨਿਟ ਮੰਤਰੀ ਤਾਂ ਨਹੀਂ ਹੈ।
ਪਰ ਇੱਕ ਗੱਲ
ਦੇਖੋ, ਵਿਧਾਇਕ ਨੂੰ ਟਿਕਟ ਦਿੱਤੀ ਜਾਏਗੀ, ਅਸੀਂ ਸਾਰੇ ਵਿਧਾਇਕ ਦੇ ਨਾਲ ਹੋਵਾਂਗੇ। ਬੜੀ ਖੁਸ਼ੀ ਦੀ ਗੱਲ ਆ ਜੇ ਕੋਈ ਸਾਡਾ ਸਾਥੀ ਜਿਹੜਾ ਅੱਗੇ ਵੱਧਦਾ ਅਤੇ ਐਮ ਪੀ ਦੀ ਇਲੈਕਸ਼ਨ ਲੜਦਾ ਅਤੇ ਤਾਂ ਟਿਕਟ ਦੇਣਾ ਪਾਰਟੀ ਹਾਈ ਕਮਾਂਡ ਦਾ ਫੈਸਲਾ, ਜੋ ਫੈਸਲਾ ਉਹਨਾਂ ਦਾ ਹੋਏਗਾ, ਸਾਡੀ ਜਿਹੜੀ ਸਾਰਿਆਂ ਦੀ ਜਿਹੜੀ ਆ ਬਹੁਮਤ, ਅਸੀਂ ਉਹਨਾਂ ਦੇ ਨਾਲ ਹੋਵਾਂਗੇ, ਉਹਨਾਂ ਦੇ ਫੈਸਲੇ 'ਤੇ ਅਸੀਂ ਫੁੱਲ ਚੜਾਵਾਂਗੇ।
ਇੱਕ ਗੱਲ ਕਹੀ ਜਾਂਦੇ ਸੀ, ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ ਨਾ ਤਾਂ ਧਰਨਾ ਪ੍ਰਦਰਸ਼ਨ ਨਹੀਂ ਲੱਗੂਗਾ, ਪਰ ਅੱਜ ਧਰਨੇ ਵੀ ਚੱਲ ਰਹੇ ਆ, ਸਭ ਕੁਝ ਚੱਲ ਰਿਹਾ।
ਦੇਖੋ, ਜਿਹੜੇ ਪੰਜ ਸਾਲਾਂ ਤੋਂ ਘਰਾਂ ਤੋਂ ਨਹੀਂ ਨਿਕਲੇ ਤੇ ਜਿਨ੍ਹਾਂ ਨੇ, ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀਗੀ ਵੀ ਜੇ ਅਸੀਂ ਕਰੀਏ ਤਾਂ ਪੋਜ਼ੀਟਿਵ ਰਾਜਨੀਤੀ ਕਰੀਏ, ਕਿਉਂਕਿ ਗੱਲ ਕਰੀਏ ਅਸੀਂ ਕੰਮਾਂ ਦੀ, ਬੈਟਰ ਇਹ ਹੈ ਧਰਨਿਆਂ ਤੋਂ ਪਿੱਛੇ ਹਟ ਕੇ ਅਸੀਂ ਆਪਣੇ ਕੰਮਾਂ ਨਾਲ। ਲੋਕ ਅੱਜ ਜਿਹੜੀ ਗੱਲ ਅੱਜ ਜਨਤਾ ਜਿਹੜੀ ਜਾਗ ਚੁੱਕੀ ਆ ਔਰ ਉਹਨਾਂ ਨੂੰ ਸਾਰਾ ਪਤਾ ਕਿ ਜਿਹੜੇ ਇਹ ਆਪਣੀ ਸ਼ਾਖ ਬਚਾਉਣ ਲਈ, ਆਪਦੀ ਡੁੱਬਦੀ ਪਈ ਨਈਆ ਨੂੰ ਪਾਰ ਲਾਉਣ ਲਈ ਧਰਨੇ ਪ੍ਰਦਰਸ਼ਨ ਕਰਦੇ ਆ, ਲੋਕ ਇਹਨਾਂ ਦੀਆਂ ਗੱਲਾਂ 'ਚ ਇਸ ਵਾਰੀ ਨਹੀਂ ਆਉਣ ਵਾਲੇ, ਇਹਨਾਂ ਨੂੰ ਸਵਾਲ ਪੁੱਛਣਗੇ।
ਤੁਸੀਂ ਕਿਹਾ ਵੀ ਪੰਜ ਸਾਲ ਹੋ ਗਏ ਬਾਹਰ ਨਹੀਂ ਨਿਕਲੇ, ਕੌਣ ਹੈ ਜਿਹੜੇ ਪੰਜ ਸਾਲ ਬਾਹਰ ਨਹੀਂ?
ਜਿਨ੍ਹਾਂ ਦੀ ਤੁਸੀਂ ਧਰਨਿਆਂ ਦੇ ਵਿੱਚ ਅੱਜ ਗੱਲ ਕੀਤੀ ਕਿ ਧਰਨੇ ਲੱਗਦੇ ਨੇ, ਉਹ ਉਹਨਾਂ ਦੀ ਮੈਂ ਗੱਲ ਕਰਦੀ ਹਾਂ ਕਿ ਉਹ ਵੀ ਪੰਜ ਸਾਲਾਂ ਤੋਂ ਲੋਕਾਂ ਦੇ ਵਿੱਚ ਵਿਚਰੇ ਨਹੀਂ ਹੈ ਤੇ ਅੱਜ ਦੇ ਧਰਨੇ ਨਾਲ ਉਹਨਾਂ ਦੇ ਜਿਹੜੀ ਛਵੀ ਹੈ ਕੋਈ ਸਾਫ਼ ਨਹੀਂ ਹੋਣ ਲੱਗੀ।
ਅੱਛਾ ਅੱਛਾ ਅੱਜ ਕੱਲ੍ਹ
ਮਤਲਬ ਬੱਲਾਂ ਕੱਟ ਲੈ।
ਕੱਟ ਲਾ।
ਮੈਂ ਪੰਜਾਬ ਦੇ ਜਿਹੜੇ ਮੁੱਦੇ ਅਲੱਗ ਨੇ, ਪਰ ਲੁਧਿਆਣਾ ਦੀ ਆਪਣੀਆਂ ਕੁਝ ਡਿਮਾਂਡਾਂ ਨੇ, ਆਪਣੇ ਕੁਝ ਮੁੱਦੇ ਨੇ, ਚਾਹੇ ਉਹ ਆਪਾਂ ਬੁੱਢੇ ਦਰਿਆ ਦੀ ਗੱਲ ਕਰ ਲਈ ਜਾਂ ਫਿਰ ਏਅਰਪੋਰਟ ਨੂੰ ਲੈ ਕੇ ਜਾਂ ਫਿਰ ਕਾਰੋਬਾਰੀਆਂ ਦੀਆਂ ਵੱਡੀਆਂ ਡਿਮਾਂਡਾਂ ਨੇ। ਕਿਸ ਤਰ੍ਹਾਂ ਜਿਹੜੇ ਉਹਨਾਂ ਨੂੰ ਟੈਕਲ ਕੀਤਾ ਜਾਊਗਾ ਜਾਂ ਕਿਹੜੀਆਂ ਅ, ਵਿਸ਼ਿਆਂ ਦੇ ਉੱਤੇ ਜਿਹੜੀ ਇਸ ਵਾਰ ਜਿਹੜੀ ਅ, ਲੋਕ ਸਭਾ ਦੀ ਚੋਣ ਨੂੰ ਲੈ ਕੇ ਤੁਸੀਂ ਜਿਹੜਾ ਲੋਕ?
ਦੇਖੋ, ਸਰਕਾਰ ਲੁਧਿਆਣੇ ਦੇ ਵਿੱਚ ਹਰ ਚੀਜ਼ 'ਤੇ ਨਜ਼ਰ ਰੱਖ ਰਹੀ ਹੈ। ਦੇਖੋ, ਪਹਿਲਾ ਏਅਰਪੋਰਟ ਜਿਹੜਾ ਲੁਧਿਆਣੇ ਦੇ ਵਿੱਚ ਹਲਵਾਰਾ ਦੇ ਵਿੱਚ ਬਣਨ ਜਾ ਰਿਹਾ ਔਰ ਦੂਸਰਾ ਜਿਹੜਾ ਵਪਾਰੀਆਂ ਦੇ ਨਾਲ ਮਿਲਣੀਆਂ ਹੋ ਰਹੀਆਂ, ਤੀਸਰਾ ਜਿੰਨੇ ਵੀ ਅਦਾਰੇ ਆ, ਬੁੱਢਾ ਦਰਿਆ ਦੀ ਗੱਲ ਕਰੀਏ ਤਾਂ ਉੱਥੇ ਵੀ ਅੱਜ ਕੰਮ ਚੱਲ ਰਿਹਾ ਔਰ ਸਰਕਾਰ ਉਹਦੇ 'ਤੇ ਪੈਸਾ ਲਾ ਰਹੀ ਆ। ਔਰ ਇਸ ਤੋਂ ਜਿਹੜਾ ਦਰਿਆ ਦਾ ਜਿਹੜਾ ਪਾਣੀ ਆ ਇਹ ਅੱਗੇ ਜਾਂਦਾ ਤੇ ਜਿਹੜਾ ਪਿੱਛੇ ਜਿਹੜੇ ਦੇਖਿਆ ਹੋਊਗਾ ਤੁਸੀਂ, ਜਿਹੜੀ ਲੋਕਾਂ ਨੇ ਕਨੈਕਸ਼ਨ ਕਰਕੇ ਸੀਵਰੇਜ ਦਾ ਪਾਣੀ ਇਹਦੇ ਵਿੱਚ ਬੁੱਢੇ ਦਰਿਆ 'ਚ ਪਾਇਆ ਸੀ, ਉਹ ਪਿੱਛੇ ਸੀਚੇਵਾਲ ਜੀ ਆਏ ਸੀ ਐਮ ਪੀ ਸਾਹਿਬ, ਉਹਨਾਂ ਨੇ ਸਾਰੇ ਉਹ ਬੰਦ ਕਰਾ ਕੇ ਉਹਨਾਂ 'ਤੇ ਐਕਸ਼ਨ ਵੀ ਲਿਆ।
ਅੱਛਾ, ਲੋਕਾਂ ਨੂੰ ਕੀ ਅਪੀਲ ਹੈ? ਕਿਉਂਕਿ ਕਈ ਵਾਰੀ ਜਿਹੜੀਆਂ ਵੋਟਰ ਹੁੰਦੇ ਨੇ ਕਹਿੰਦੇ ਬਹਿਕਾਵੇ 'ਚ ਆ ਜਾਂਦੇ, ਜਾਂ ਕਿਸ ਤਰ੍ਹਾਂ ਦੀ ਅਪੀਲ ਕਰੋਗੇ ਕਿ ਕਿਸ ਤਰ੍ਹਾਂ ਲੋਕ ਜਿਹੜੇ ਨੇ ਸਮਝਦਾਰੀ ਨਾਲ ਵੋਟ?
ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਚੰਗੀ ਗੱਲ ਹੈ ਸੋਸ਼ਲ ਮੀਡੀਆ 'ਤੇ ਰਹਿਣਾ, ਪਰ ਸੋਸ਼ਲ ਮੀਡੀਆ 'ਤੇ ਕੁਛ ਚੰਗੀਆਂ ਚੀਜ਼ਾਂ ਵੀ ਆਉਂਦੀਆਂ ਨੇ ਅਤੇ ਕੁਛ ਅੱਖੋਂ ਪਰੋਖੇ ਕਰਨ ਵਾਲੀਆਂ ਵੀ ਆਉਂਦੀਆਂ ਨੇ। ਅਤੇ ਮੈਂ ਵੋਟਰਾਂ ਨੂੰ ਅਪੀਲ ਕਰਦੀ ਹਾਂ ਵੀ ਜੋ ਚੰਗੀਆਂ ਚੀਜ਼ਾਂ ਆਪਾਂ ਉਹਨਾਂ 'ਤੇ ਅਸਰ ਕਰੀਏ, ਜਿਹੜੀਆਂ ਕੋਈ ਫਾਲਤੂ ਅਫਵਾਹਾਂ ਫੈਲਾਈਆਂ ਜਾਂਦੀਆਂ ਆਪਾਂ ਉਹਨਾਂ ਵੱਲ ਧਿਆਨ ਨਾ ਕਰੀਏ, ਬੜੀ ਸ਼ਾਂਤੀ ਨਾਲ ਇਲੈਕਸ਼ਨ ਲੜੀਏ। ਇੱਕ ਚੰਗੇ ਵੋਟਰ ਹੋਣ ਦਾ, ਇੱਕ ਚੰਗੇ ਸ਼ਹਿਰੀ ਹੋਣ ਦਾ ਆਪਾਂ ਆਪਣਾ ਫਰਜ਼ ਨਿਭਾਈਏ।
ਲੁਧਿਆਣੇ ਤੋਂ ਕੈਂਡੀਡੇਟ ਲੇਟ ਨਹੀਂ ਹੋ ਰਿਹਾ ਜੀ? ਤਿਆਰੀਆਂ ਦੇ ਵਿੱਚ ਟਾਈਮ ਘਟਦਾ ਜਾ ਰਿਹਾ ਵਾ।
ਕੋਈ ਗੱਲ ਨਹੀਂ, ਮੇਰੀ ਟਿਕਟ ਵੀ ਲੇਟ ਹੀ ਅਨਾਉਂਸ ਹੋਈ ਸੀ ਅਤੇ ਅੱਜ ਮੈਂ ਤੁਹਾਡੇ ਸਾਹਮਣੇ ਹਾਂ।
Very good. Madam ਜੀ, ਲੱਗਦਾ ਜਿੱਦਾਂ ਵਿਰੋਧੀ ਪਾਰਟੀਆਂ ਦੇ ਐਮਪੀ ਬਿੱਟੂ ਵੱਲੋਂ ਵੀ ਇੱਕ ਇੱਕ ਆਰੋਪ ਲਾਇਆ ਗਿਆ ਤੁਹਾਡੀ ਸਰਕਾਰ ਤੇ ਵੀ ਜਿਹੜੇ ਮੇਰੇ ਤੇ ਮਾਮਲੇ ਦਰਜ ਕਰਾ ਰਹੇ, ਇੱਕ ਇਲੈਕਸ਼ਨ ਵੀ ਨੇੜੇ ਸਿਰ ਤੇ ਆ ਗਿਆ, ਵੀ ਝੂਠੇ ਮਾਮਲੇ ਦਰਜ ਕਰਾ ਰਹੇ, ਕੀ ਇਹ ਕਹਿਣਾ ਚਾਹੋਗੇ?
ਦੇਖੋ, ਉਹਨਾਂ ਨੇ ਆਪ ਹੀ ਕਿਹਾ ਸੀਗਾ ਵੀ ਇਹ ਤਾਂ ਕਿਸਮਤ ਵਾਲਿਆਂ ਨੂੰ ਮਿਲਦੇ ਨੇ ਅਤੇ ਇਹ ਮੈਡਲ ਨੇ, ਅਤੇ ਜੇ ਹੁਣ ਮੈਡਲ ਮਿਲ ਰਹੇ ਆ ਤਾਂ ਆਰਾਮ ਨਾਲ ਅਸੈਪਟ ਕਰਨੇ ਚਾਹੀਦੇ ਆ।
ਠੀਕ ਹੈ।